ਵੈਸੇ ਤੁਹਾਨੂੰ ਜ਼ਿਆਦਾ ਬ- ਬਚਪਨ 'ਚ ਜਾਂ ਜੋ ਜਵਾਨ ਹੋਏ ਤੁਸੀਂ, ਪ੍ਰਭਾਵਿਤ ਕਿਹਨੇ ਕੀਤਾ ਹੈਗਾ? ਕਿਉਂਕਿ ਪਰਿਵਾਰ ਦੇ ਵਿੱਚ ਜਿਵੇਂ ਦੱਸਦੇ ਕਿ ਦਾਦਾ ਜੀ ਕਹਿੰਦੇ ਕਿ ਭਲਵਾਨ ਦਾ ਮੁੰਡਾ ਆਉਂਦਾ ਹੈਗਾ, ਬ- ਬਚ ਕੇ ਰਵੇ ਆਪਣੇ ਵਾਲਾ।
<laughs> ਨਹੀਂ,
ਤੁਹਾਨੂੰ ਕਿਹਨੇ, ਕਿਹਦੀ ਗਾਇਕੀ ਨੇ ਪ੍ਰਭਾਵਿਤ ਕੀਤਾ?
ਪ੍ਰਭਾਵਿਤ ਤਾਂ ਜੀ ਉਸ ਟਾਈਮ ਸਾਡੇ ਜਿਸ ਤਰ੍ਹਾਂ ਪਿੰਡਾਂ 'ਚ ਮਾਣਕ ਸਾਹਿਬ ਚੱਲਦੇ ਸੀ, ਸਦੀਕ ਸਾਬ੍ਹ, ਉਹਨਾਂ ਦੇ ਗਾਣੇ ਹਨ।
ਅੱਛਾ।
ਅਤੇ ਮੈਂ ਉਹ ਬਹੁਤ ਛੋਟਾ ਹੁੰਦਾ ਸੀ, ਪੰਜਵੀਂ 'ਚ ਪੜ੍ਹਦਾ ਸੀ, ਤਾਂ ਇੱਕ ਸਾਡੇ ਉਹ ਨਾਲ ਉਹ ਬੱਚਾ ਸੀ, ਉਹ ਵੀ ਉਹਦੇ ਕੁੜੀਆਂ ਵਾਲੇ ਕੱਪੜੇ ਪਵਾਏ ਟੀਚਰਾਂ ਨੇ ਮੇਰੇ, ਮਤਲਬ ਕਿ ਮੈਨੂੰ ਅਮਲੀ ਜਿਹਾ ਬਣਾਇਆ।
ਜੀ। ਅੱਛਾ। ਅੱਛਾ।
ਇੱਕ ਉਹ ਸਦੀਕ ਸਾਬ੍ਹ ਦਾ ਗਾਣਾ ਨਹੀਂ ਸੀ, ਮੁੱਕੀ ਫੀਮ ਡੱਬੀ ਚੋਂ ਯਾਰ, ਹਾਂ ਹਾਂ, ਉਹ ਫਿਰ ਅਸੀਂ ਡਿਊਟ ਗਾਇਆ ਸੀ ਉਹ ਸਾਰਾ।
ਹਾਂ, ਕੋਈ ਅਮਲੀ ਦਾ ਡੰਗਸਾਰ ਹੋਣਾ। ਅੱਛਾ।
ਮਤਲਬ ਕਿ ਈਵਨ ਮੈਂ ਮਤਲਬ ਕਿ ਜਦੋਂ ਗਾਉਣਾ ਹੁੰਦਾ ਸੀ ਨਾ ਸਕੂਲ 'ਚ ਵੀ ਅੱਜ ਕੋਈ ਫੰਕਸ਼ਨ ਹੈ ਇਹਨਾਂ ਦੇ ਸਕੂਲ 'ਚ, ਤਾਂ ਸਾਡਾ ਪਿੰਡ ਹੀ ਦੇਖਣ ਆ ਜਾਂਦਾ ਸੀ।
ਅੱਛਾ ਜੀ।
ਹਾਂ, ਮਤਲਬ ਇੱਦਾਂ ਨਹੀਂ ਫਾਲਤੂ ਨਹੀਂ ਵੀ ਮਤਲਬ ਵੀ ਊਂ ਹੀ ਨਿਆਣੇ ਗਾਉਂਦੇ ਫਿਰਦੇ ਆ, ਕਿਹੜਾ ਕੋਈ ਗੌਰ ਕਰਦਾ।
ਜੀ ਜੀ।
ਪਰ ਉਹ ਫਿਰ ਉਸ ਚੀਜ਼ ਨੇ ਬੜਾ ਪੁਸ਼ ਕੀਤਾ, ਲੋਕਾਂ ਦਾ ਪਿਆਰ ਦਿੱਤਾ ਅਤੇ ਉਹ ਸੋਹਣਾ ਲੱਗਦਾ ਸੀ।